ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ, ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਝ, ਨਾਮ ਕੇ ਜਹਾਜ਼, ਉਹਨਾਂ ਦੀ ਜੋ ਗਾਥਾ ਦੇ ਸਿਰਲੇਖ ਹੇਠ ਬਾਣੀ ਹੈ, ਉਸ ਦਾ ਜੋ ਪੰਜਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਆਪ ਮਿਹਰ ਭਰਿਆ ਹੱਥ ਰੱਖ ਕੇ, ਬਖਸ਼ਿਸ਼ ਕਰਕੇ ਉਸ ਦੀ ਵਿਚਾਰ ਆਪ ਕਰਵਾ ਲੈਣ। ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਕਰ ਰਹੇ ਨੇ, ਹੁਕਮ ਕਰ ਰਹੇ ਨੇ ਕਿ ਜੇ ਤੂੰ ਪ੍ਰਮਾਤਮਾ ਨੂੰ ਮਿਲਣਾ ਹੈ ਤੇ ਜਿਹੜਾ ਜੁਗਤ ਆ, ਉਹ ਆ ਸਾਧ ਸੰਗਤ 'ਚ ਬਹਿ ਕੇ ਪ੍ਰਮਾਤਮਾ ਨੂੰ ਨਾਮ ਜਪਣ ਨਾਲ ਆਪਾਂ ਮਿਲ ਸਕਦੇ ਹਾਂ। ਪਰ ਪਾਤਸ਼ਾਹ ਕਹਿੰਦੇ ਆ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਨੇ, ਉਹਨਾਂ ਦੀ ਜੋ ਬਾਣੀ ਹੈ, ਜਾਂ ਕਿਸੇ ਗੁਰਮੁਖ ਮਹਾਂਪੁਰਸ਼ ਦੀ ਸਾਧ ਸੰਗਤ ਵਿੱਚ ਸੰਗਤ ਕਰਦੇ ਆ, ਤੇ ਸਾਡਾ ਪ੍ਰਮਾਤਮਾ ਨਾਲ ਮਿਲਾਪ ਹੋ ਸਕਦਾ ਹੈ ਨਾਮ ਸਿਮਰਨ ਨਾਲ। ਉਹ ਜੁਗਤ ਹੈ, ਪਾਤਸ਼ਾਹ ਨੇ ਦੱਸੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਭਾਵ ਇਸ ਤਰ੍ਹਾਂ ਇਸ ਜੁਗਤ ਨਾਲ ਆਪਾਂ ਪ੍ਰਮਾਤਮਾ ਨੂੰ ਮਿਲ ਸਕਦੇ ਹਾਂ। ਪਰ ਪਾਤਸ਼ਾਹ ਕਹਿੰਦੇ ਆ, ਉਹ ਜਿਹੜਾ ਪਾਰਸ ਗੁਰੂ ਹੈ, ਜਿਸ ਤਰ੍ਹਾਂ ਚੰਦਨ ਦਾ ਰੁੱਖ ਹੈ, ਛੋਟਾ ਹੈ, ਪਰ ਉਹਦੇ ਨਾਲ ਭਾਵੇਂ ਕੋਈ ਢਾਕ ਪਲਾਸ ਦਾ ਦਰਖਤ ਹੋਵੇ, ਭਾਵੇਂ ਨਿੰਮ ਦਾ ਹੋਵੇ, ਭਾਵੇਂ ਨਿੰਮ ਕੌੜੀ ਹੈ, ਪਰ ਜਦੋਂ ਉਹਦੀ ਸੰਗਤ ਕਰਦੀ ਹੈ ਤੇ ਉਹਦੀ ਸੰਗਤ ਕਰਨ ਦੇ ਨਾਲ ਉਹਦੇ 'ਚ ਚੰਦਨ ਵਾਲੇ ਗੁਣ ਸਾਰੇ ਆ ਜਾਂਦੇ। ਜਦੋਂ ਆਪਾਂ ਸਾਧ ਸੰਗਤ 'ਚ ਬਹਿ ਕੇ ਪ੍ਰਮਾਤਮਾ ਦੇ ਗੁਣ ਗਾਉਂਦੇ ਹਾਂ, ਸਿਫਤ ਸਲਾਹ ਕਰਦੇ ਹਾਂ, ਤੇ ਸਾਨੂੰ ਪ੍ਰਮਾਤਮਾ ਨਾਲ ਸਾਡੇ ਮਿਲਾਪ ਹੋ ਜਾਂਦਾ, ਭਾਵ ਉਹਦੇ ਪ੍ਰਮਾਤਮਾ ਵਾਲੇ ਗੁਣ ਸਾਡੇ 'ਚ ਪੈਦਾ ਹੋ ਜਾਂਦੇ ਨੇ। ਪਰ ਜੇ ਸਾਡੇ ਅੰਦਰ ਹਉਮੈ ਆ, ਅਸੀਂ ਦੱਸਦੇ ਹਾਂ, ਮੈਂ ਤੇ ਰੋਜ਼ ਸਿਮਰਨ ਕਰਦਾ, ਮੈਂ ਰੋਜ਼ ਸਾਧ ਸੰਗਤ ਕਰਦਾ, ਮੈਂ ਆਹ ਕਰਦਾ, ਪਰ ਜੇ ਅੰਦਰ ਹੰਕਾਰ ਹੈ ਤੇ ਫਿਰ ਪ੍ਰਮਾਤਮਾ ਨਹੀਂ ਜੇ ਮਿਲ ਸਕਦਾ। ਉਹ ਪਾਤਸ਼ਾਹ ਨੇ ਉਦਾਹਰਨਾਂ ਦਿੱਤੀਆਂ ਨੇ ਵੀ ਜਿਵੇਂ ਬਾਂਸ ਆ, ਉਹ ਵੀ ਚੰਦਨ ਦੇ ਦਰਖਤ ਦੇ ਲਾਗੇ ਹੋਵੇ, ਪਰ ਉਹ ਪ੍ਰਮਾਤਮਾ ਉਹਦੇ ਅੰਦਰ ਸੁਗੰਧੀ ਨਹੀਂ ਪੈਦਾ ਹੋ ਸਕਦੀ। ਜਿਵੇਂ ਜਿਹੜਾ ਢਾਕ ਪਲਾਸ ਦਾ ਦਰਖਤ ਆ, ਉਹ ਵੀ ਜੇ ਕਬੀਰ ਸਾਹਿਬ ਦੱਸਦੇ ਨੇ ਵੀ ਜੇ ਉਹ ਸੰਗਤ ਕਰਦਾ ਹੈ, ਉਹ ਚ ਨਿਮਰਤਾ ਹੈ, ਤੇ ਉਹ ਚੰਦਨ ਵਰਗਾ ਹੀ ਹੋ ਸਕਦਾ ਹੈ। ਭਾਵ ਜਿਹੜਾ ਨਿਮਰਤਾ ਨਾਲ, ਸ਼ਰਧਾ ਭਾਵਨਾ ਨਾਲ ਸਾਧ ਸੰਗਤ 'ਚ ਬਹਿ ਕੇ ਪ੍ਰਮਾਤਮਾ ਦੇ ਗੁਣ ਗਾਉਂਦਾ, ਉਹ ਪ੍ਰਮਾਤਮਾ ਦਾ ਰੂਪ ਹੀ ਹੋ ਜਾਂਦਾ ਹੈ। ਕਬੀਰ ਚੰਦਨ ਕਾ ਬਿਰਵਾ ਪੜਾ ਬੇੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰੇ ਬਸੇ ਜੋ ਚੰਦਨ ਪਾਸ। ਵੀ ਉਹ ਚੰਦਨ ਵਰਗਾ ਹੀ ਹੋ ਸਕਦਾ ਹੈ ਜੇ ਉਹਦੇ ਸੰਗ ਕਰੇ, ਉਹਦੀ ਸੰਗਤ ਕਰੇ, ਪਰ ਸ਼ਰਧਾ ਤੇ ਭਾਵਨਾ ਦੇ ਨਾਲ। ਪਰ ਪਾਤਸ਼ਾਹ ਕਹਿੰਦੇ ਦੂਜੇ ਪਾਸੇ ਹੰਕਾਰੀ ਹੈ ਬਾਂਸ, ਉਹ ਉੱਚਾ ਲੰਮਾ, ਉਹਨੂੰ ਉਸ ਚੀਜ਼ ਦਾ ਹੰਕਾਰ ਹੈ, ਮੈਂ ਬਹੁਤ ਵੱਡਾ ਹਾਂ। ਪਰ ਕਹਿੰਦੇ ਉਹ ਵੀ ਸੰਗਤ ਕਰੇ, ਪਰ ਉਹਦਾ ਮਿਲਾਪ ਨਹੀਂ ਹੋਣਾ, ਉਹ ਗੁਣ ਨਹੀਂ ਆਉਣੇ ਜਿਹੜੇ ਚੰਦਨ ਦੇ ਦਰਖਤ ਵਿੱਚ ਨੇ, ਭਾਵ ਸੁਗੰਧੀ ਨਹੀਂ ਉਹਦੇ 'ਚ ਪੈਦਾ ਹੋਣੀ। ਉਸੇ ਤਰ੍ਹਾਂ ਬਾਂਸ ਉਵੇਂ ਦਾ ਉਵੇਂ ਰਹੇਗਾ। ਕਬੀਰ ਬਾਂਸ ਬਡਾਈ ਬੂਢਿਆ, ਇਉਂ ਮਤ ਡੂਬੋ ਕੋਏ। ਆਂਹਦੇ ਜਿੱਦਾਂ ਬਾਂਸ ਹੰਕਾਰ ਦੇ ਵਿੱਚ, ਭਾਵ ਜਿਹੜਾ ਆਦਮੀ ਪੁਰਾਣੀ ਆ, ਬਾਂਸ ਦੀ ਤਰ੍ਹਾਂ ਹੰਕਾਰਿਆ ਹੈ, ਉਹ ਆਪ ਉਹ ਡੁੱਬ ਜਾਏਗਾ, ਭਵ ਸਾਗਰ ਨੂੰ ਪਾਰ ਨਹੀਂ ਕਰ ਸਕੇਗਾ। ਜਿਵੇਂ ਬਾਂਸ ਜਿਹੜਾ ਉਹ ਚੰਦਨ ਦੇ ਸੰਗਤ ਕਰਦਾ ਹੈ, ਪਰ ਉਹ 'ਚ ਚੰਦਨ ਵਾਲੇ ਗੁਣ ਨਹੀਂ ਆਉਂਦੇ। ਚੰਦਨ ਕੇ ਨਿਕਟੇ ਬਸੇ, ਬਾਸ ਸੁਗੰਧ ਨਾ ਹੋਏ। ਉਹ ਰਹਿੰਦਾ ਨਾਲ ਸੰਗਤ ਦੇ, ਉਹਦੇ 'ਚ ਹੀ ਹੈ, ਚੰਦਨ ਦੇ ਨਾਲ ਹੀ ਹੈ, ਸੰਗਤ ਕਰਦਾ ਹੈ, ਪਰ ਉਹਦੇ 'ਚ ਉਹ ਸੁਗੰਧੀ ਨਹੀਂ ਆਉਂਦੀ। ਇਸੇ ਤਰ੍ਹਾਂ ਪੰਜਵੇਂ ਪਾਤਸ਼ਾਹ ਨੇ ਸਾਨੂੰ ਸਮਝਾਇਆ ਹੈ, ਉਹ ਆਪਾਂ ਉਸ ਜਿਹੜਾ ਪੰਜਵਾਂ ਸ਼ਲੋਕ ਆ, ਉਹਦਾ ਪਾਠ ਸਰਵਣ ਕਰੋ, ਫਿਰ ਉਸ ਦੀ ਜੋ ਵਿਆਖਿਆ ਉਹ ਕਰਦੇ ਹਾਂ ਆਪ ਜੀ ਨਾਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਲਾਗਰ ਸੰਘੇਣ ਨਿੰਮ ਬਿਰਖ ਸੇ ਚੰਦਨੇ, ਨਿਕਟ ਬਸੰਤੋ ਬਾਂਸੋ, ਨਾਨਕ ਹੰਬਦ ਨਾ ਬੋਇ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਸਾਨੂੰ ਜੋ ਇਹ ਉਪਦੇਸ਼ ਦਿੱਤਾ ਹੈ ਕਿ ਨਿਮਰਤਾ ਨਾਲ, ਸ਼ਰਧਾ ਨਾਲ, ਨੀਵੇਂ ਬਣ ਕੇ ਤੇ ਆਪਣੀ ਹਉਮੈ ਨੂੰ ਮਾਰ ਕੇ ਫਿਰ ਆਪਾਂ ਸਾਧ ਸੰਗਤ 'ਚ ਬਹਿ ਕੇ ਪ੍ਰਮਾਤਮਾ ਦੇ ਗੁਣ ਗਾਵਾਂਗੇ, ਉਸ ਨੂੰ ਮਿਲ ਸਕਦੇ ਹਾਂ, ਉਹਦਾ ਰੂਪ ਹੋ ਸਕਦੇ ਹਾਂ, ਉਹਦੇ ਨਾਲ ਮਿਲਾਪ ਹੋ ਸਕਦਾ। ਮਲਾਗਰ ਹੁੰਦਾ ਚੰਦਨ, ਸੰਘੇਣ ਹੁੰਦਾ ਸੰਗਤ, ਨਿੰਮ ਨਿੰਮ ਦਾ ਦਰਖਤ, ਨਿੰਮ ਬਿਰਖ ਨਿੰਮ ਦਾ ਦਰਖਤ, ਸੇ ਚੰਦਨੇ, ਉਹ ਚੰਦਨ ਦਾ ਹੀ ਰੂਪ ਹੋ ਗਿਆ। ਭਾਵ ਉਹ ਚੋਂ ਵੀ ਸੁਗੰਧੀ, ਨਿੰਮ ਕੌੜੀ ਹੈ, ਪਰ ਉਹ ਜਦੋਂ ਚੰਦਨ ਦਾ ਸੰਗਤ ਕਰਦੀ ਹੈ, ਉਹ ਪਾਰਸ ਦਾ ਕੰਮ ਕਰਦਾ ਹੈ ਚੰਦਨ। ਇਸੇ ਤਰ੍ਹਾਂ ਸਾਡੇ ਸਾਧ ਸੰਗਤ ਜਿਹੜੀ ਹੈ, ਜਦੋਂ ਨਾਮ ਜਪਦੇ ਆ, ਪਾਰਸ ਦਾ ਕੰਮ ਕਰਦੀ ਹੈ। ਉਹ ਜਿਹੜਾ ਨਿੰਮ ਦਾ ਦਰਖਤ ਆ, ਉਹ ਚੋਂ ਸੁਗੰਧੀ ਜਿੱਦਾਂ ਚੰਦਨ ਚੋਂ ਆਉਂਦੀ ਹੈ, ਉਸ ਤਰ੍ਹਾਂ ਆਉਣ ਲੱਗ ਜਾਂਦੀ। ਮਲਾਗਰ ਸੰਘੇਣ, ਜਿਹੜਾ ਚੰਦਨ ਦੀ ਸੰਗਤ ਕਰਦਾ ਹੈ, ਨਿੰਮ ਦਾ ਦਰਖਤ, ਉਹ ਚੰਦਨ ਵਰਗਾ ਹੀ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਹੜਾ ਬੰਦਾ ਨਿਮਰਤਾ ਸਹਿਤ ਸ਼ਰਧਾ ਤੇ ਭਾਵਨਾ ਦੇ ਨਾਲ ਹਉਮੈ ਨੂੰ ਤਿਆਗ ਕੇ ਤੇ ਸਾਧ ਸੰਗਤ ਬਹਿ ਕੇ ਪ੍ਰਮਾਤਮਾ ਦੇ ਨਾਮ ਜਪਦਾ ਹੈ, ਉਹਦੇ ਗੁਣ ਗਾਉਂਦਾ ਹੈ, ਉਹ ਪ੍ਰਮਾਤਮਾ ਦਾ ਰੂਪ ਹੀ ਹੋ ਜਾਂਦਾ ਹੈ।
ਦੂਸਰਾ ਦੱਸਿਆ, ਜਿਹੜਾ ਹੰਕਾਰੀ ਹੈ, ਜਿੱਦਾਂ ਬਾਂਸ ਹੈ, ਬਹੁਤ ਵੱਡਾ ਹੈ, ਉੱਚਾ ਹੈ, ਉਹਨੂੰ ਇਸ ਦਾ ਹੰਕਾਰ ਹੈ, ਉਹ ਚੰਦਨ ਦੇ ਨਾਲ ਵੀ ਸੰਗਤ ਵੀ ਕਰਦਾ ਹੈ, ਪਰ ਉਹ 'ਚ ਚੰਦਨ ਵਾਲੇ ਗੁਣ, ਭਾਵ ਸੁਗੰਧੀ ਨਹੀਂ ਉਹਦੀ ਲੱਕੜ ਚੋਂ ਆਉਂਦੀ, ਉਹ ਬਾਂਸ ਵਿੱਚੋਂ ਨਹੀਂ ਆਉਂਦੀ। ਇਸੇ ਤਰ੍ਹਾਂ ਜਿਹੜਾ ਬੰਦਾ ਹੰਕਾਰੀ ਹੈ, ਉਹ ਭਾਵੇਂ ਸਾਧ ਸੰਗਤ ਰੋਜ਼ ਕਰੇ, ਸਾਰਾ ਦਿਨ ਕਰੇ, ਪਰ ਉਹਦੇ ਪ੍ਰਮਾਤਮਾ ਨਾਲ ਮੇਲ ਨਹੀਂ ਹੋ ਸਕਦਾ, ਪ੍ਰਮਾਤਮਾ ਵਾਲੇ ਗੁਣ ਉਹਦੇ 'ਚ ਪੈਦਾ ਨਹੀਂ ਹੋ ਸਕਦੇ, ਉਹਦਾ ਜੀਵਨ ਸਫਲਾ ਨਹੀਂ ਹੋ ਸਕਦਾ। ਨਿਕਟ ਬਸੰਤੋ ਬਾਂਸੋ, ਬਾਂਸ ਜਿਹੜਾ ਵਸਦਾ ਨੇੜੇ ਹੈ ਚੰਦਨ ਦੇ, ਨਾਨਕ ਹੰਬੁੱਧ ਨਾ ਬੋਹੜੇ, ਉਹ ਹੰਕਾਰ ਕਰਕੇ ਜਿਹੜਾ ਹੈ ਉਹਦੇ ਵਿੱਚ ਚੰਦਨ ਵਰਗੀ ਸੁਗੰਧੀ ਜਿਹੜੀ ਆ ਬੋਹਿਥ ਹੁੰਦਾ, ਸੁਗੰਧਿਤ ਨਹੀਂ ਹੁੰਦਾ, ਭਾਵ ਉਹਦੇ ਵਿੱਚ ਉਹ ਸੁਗੰਧੀ ਨਹੀਂ ਪੈਦਾ ਹੁੰਦੀ ਬਾਂਸ ਵਿੱਚੋਂ, ਉਸੇ ਤਰ੍ਹਾਂ ਦਾ ਉਵੇਂ ਰਹਿੰਦਾ। ਸੋ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ। ਜਦੋਂ ਵੀ ਆਪਾਂ ਸਾਧ ਸੰਗਤ ਕਰਨੀ, ਉਹਦਾ ਹੰਕਾਰ ਨਹੀਂ ਕਰਨਾ ਚਾਹੀਦਾ, ਨਿਮਰਤਾ ਸਹਿਤ ਕਰਨੀ। ਕਿਉਂ? ਨਿਮਰਤਾ ਨਾਲ ਮਿਲਦਾ। ਗੁਰੂ ਨਾਨਕ ਦੇਵ ਸਾਹਿਬ ਨੇ ਆਖਿਆ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਾਰਿਆਂ ਗੁਣਾਂ ਤੋਂ ਨੀਵਾਂ ਗੁਣ ਜਿਹੜਾ ਉਹ ਨਿਮਰਤਾ ਹੈ। ਤੇ ਫਰੀਦ ਸਾਹਿਬ ਨੇ ਵੀ ਕਿਹਾ, ਕਵਣ ਸੋ ਅੱਖਰ ਕਵਣ ਗੁਣ ਕਵਣ ਸੋ ਮਣੀਆ ਮੰਤ, ਕਵਣ ਸੋ ਵੇਸੋ ਹਉ ਕਰੀ ਜਤ ਵਸ ਆਵੇ ਕੰਤ। ਨਿਮਣ ਸੋ ਅੱਖਰ ਨਿਮਰਤਾ, ਖਵਣ ਗੁਣ ਜਿਹਬਾ ਮਣੀਆ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੇ ਕੰਤ। ਜਿਸ ਬੰਦੇ 'ਚ ਹਉਮੈ ਨਹੀਂ ਨਾ, ਉਹ ਇਹ ਤਿੰਨ ਗੁਣ ਉਹਦੇ 'ਚ ਹੀ ਹੁੰਦੇ ਆ। ਜਿਹਦੇ 'ਚ ਹੰਕਾਰ ਆ, ਉਹ ਨਿਮਰਤਾ ਵੀ ਨਹੀਂ ਆ ਸਕਦੀ, ਉਹ ਕਿਸੇ ਨੂੰ ਮਾਫ ਵੀ ਨਹੀਂ ਕਰ ਸਕਦਾ, ਉਹ ਮਿੱਠਾ ਵੀ ਨਹੀਂ ਬੋਲਦਾ, ਕੌੜਾ ਬੋਲੇਗਾ। ਸੋ ਇਹ ਵੀ ਫਰੀਦ ਸਾਹਿਬ ਨੇ ਵੀ ਕਿਹਾ ਵੀ ਜਿਹਦੇ 'ਚ ਨਿਮਰਤਾ, ਮਿੱਠਾ ਬੋਲਣਾ, ਖਿਮਾ ਦਾ ਗੁਣ, ਕਿਸੇ ਨੂੰ ਮਾਫ ਕਰ ਦੇਣਾ, ਉਹ ਤਾਂ ਹੀ ਹੋਏਗਾ ਜੇ ਕਿਸੇ ਦੀ ਹਉਮੈ ਮਰ ਜੇ। ਜਿਹਦੇ 'ਚ ਹਉਮੈ ਮਰ ਗਈ, ਉਹ ਪ੍ਰਮਾਤਮਾ ਨੂੰ ਮਿਲ ਸਕਦਾ। ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਹਿ ਨਾ ਵਸੇ ਇੱਕ ਥਾਇ। ਜਿੱਥੇ ਹਉਮੈ ਆ, ਉੱਥੇ ਪ੍ਰਮਾਤਮਾ ਨਹੀਂ ਵਸ ਸਕਦਾ। ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ। ਭਾਂਡਾ ਖਾਲੀ ਕਰਾਂਗੇ, ਫਿਰ ਹੀ ਦੂਜੀ ਵਸਤ ਅੰਦਰ ਆ ਸਕਦੀ ਹੈ। ਉਹ ਪ੍ਰਮਾਤਮਾ ਪਵਿੱਤਰ ਤੋਂ ਪਵਿੱਤਰ ਹੈ। ਤੇ ਜਦੋਂ ਆਪਾਂ ਹਿਰਦੇ ਰੂਪੀ ਭਾਂਡੇ ਨੂੰ ਹਉਮੈ ਮਾਰ ਕੇ, ਕਾਮ ਕ੍ਰੋਧ ਮਾਰ ਕੇ ਸਾਫ਼ ਕਰਾਂਗੇ, ਫਿਰ ਪਰਮਾਤਮਾ ਹਿਰਦੇ 'ਚ ਵਸੇਗਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਵੀ ਇਹ ਨਿਮਰਤਾ ਦਾ ਗੁਣ ਬਚਨ, ਸਾਡੀ ਹਉਮੈ ਖਤਮ ਕਰ ਦੇਣ, ਤਾਂ ਕਿ ਪ੍ਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।